ਅੱਜ ਇੱਕ ਸੋਸ਼ਲ ਮੀਡੀਆ ਤੇ ਇੰਸਟਾਗ੍ਰam ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਕਾਰ ਸਵਾਰਾਂ ਵੱਲੋਂ ਰਣਜੀਤ ਐਵੀਨਿਊ ਇਲਾਕੇ ਦੇ ਵਿੱਚ ਸੰਤਭਾਈ ਜੀ ਕੀਤੀ ਜਾ ਰਹੀ ਸੀ ਉਹ ਮਾਨਜੋਗ ਸੀ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਇਹ ਦੇ ਹਦਾਇਤਾਂ ਅਨੁਸਾਰ ਜ਼ੋਨ ਨੰਬਰ 6 ਦੇ ਇੰਚਾਰਜ ਸਬ-ਇੰਸਪੈਕਟਰ ਮੰਗਲ ਸਿੰਘ ਜੀ ਨੇ ਉਹ ਕਾਰ ਨੂੰ ਉਦੇ ਮਾਲਕਾਂ ਦਾ ਐਡਰੈਸ ਟ੍ਰੇਸ ਕਰਕੇ ਇੱਥੇ ਅੰਮ੍ਰਿਤਸਰ ਬੁਲਾਇਆ ਜਿਸ ਤੇ ਕਾਨੂੰਨ ਅਨੁਸਾਰ ਜੋ ਵੀ ਮੰਦੀ ਕਾਰਵਾਈ ਆ ਇਹਦੀ ਕੀਤੀ ਗਈ ਆ ਇਹਦਾ ਚਲਾਨ ਕਟਿਆ ਗਿਆ ਸਟੰਟ ਬਾਈ ਦੀ ਕਰਦਿਆਂ ਦਾ ਨਾਲ ਹੀ ਇਹਨਾਂ ਨੂੰ ਹਦਾਇਤ ਕੀਤੀ ਗਈ ਆ ਇਹੋ ਜੇ ਕੰਮ ਨਾ ਕਰਨ ਕਿਉਂਕਿ ਇਹਨਾਂ ਆਪਣੀ ਜਾਨ ਵੀ ਖਤਰੇ 'ਚ ਪਾਉਂਦੇ ਨੇ ਇਸ ਦੇ ਨਾਲ ਨਾਲੇ ਦੂਜਿਆਂ ਦੀ ਜਾਨ ਲਈ ਵੀ ਖਤਰਾ ਬਣਦੇ ਨੇ ਕਿੰਨੇ ਦਾ ਚਲਾਨ ਕਟਿਆ ਚਲਾਨ ਇਹਨਾਂ ਦਾ ਸਟੰਟ ਬਾਈ ਦਾ ਕਟਿਆ ਗਿਆ ਜੀ ਕਿੰਨੀ ਰਕਮ ਜਿੰਨੀ ਤੱਕਮ ਜੀ 2000 2000 ਰੁਪਿਆ ਰਕਮ ਜੀ ਸਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਹੋਰ ਮੈਸੇਜ ਲੋਕਾਂ ਨੂੰ ਇਹ ਹੀ ਆ ਕਿ ਸਟੰਟ ਬਾਜੀ ਨਾ ਕਰਨ ਕਾਰਾਂ ਤੇ ਪਿੱਛੇ ਜੇ ਵੀ ਇੱਕ ਸਿਫਟ ਥਾਰ ਗੱਡੀ ਜਿਹੜੀ ਸੀ ਉਹਦਾ ਵੀਡੀਓ ਵਾਇਰਲ ਹੋਇਆ ਸੀ ਰਣਜੀਤ ਐ ਵੀ ਨੂੰ ਇਲਾਕੇ ਦੇ ਵਿੱਚ ਸੀ ਉਹਦਾ ਵੀ ਉਹਨੂੰ ਟ੍ਰੇਸ ਕੀਤਾ ਗਿਆ ਸੀ ਤੇ ਬਕਾਇਦਾ ਚਨਾਣ ਕੱਟਿਆ ਗਿਆ ਸੀ ਹੁਣ ਇਸ ਗੱਡੀ ਨੂੰ ਆਜੀ ਟ੍ਰੇਸ ਕੀਤਾ ਜੂਨ ਨੰਬਰ 6 ਟ੍ਰੈਫਿਕ ਦੇ ਇੰਚਾਰਜ ਸਬੰਤਰਕ ਮੰਗਲ ਸਿੰਘ ਜੀ ਨੇ ਬੜੇ ਯਤਨਾਨਾ ਸਹਿਯਦੇ ਲੱਗੇ ਸੀਗੇ ਪੀਪੀ ਸਾਹਿਬ ਜੀ ਦਾ ਹੁਕਮ ਸੀ ਉਹਦੇ ਅਨੁਸਾਰ ਉਹਨਾਂ ਨੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਇਸ ਗੱਡੀ ਦਾ ਮਾਲਕ ਆਏ ਨੇ ਜਿਨ੍ਹਾਂ ਨੇ ਖੁਦ ਗਲਤੀ ਨੂੰ ਸਵੀਕਾਰ ਕੀਤਾ ਨਾਲ ਹੀ ਉਹਨਾਂ ਕਿਹਾ ਵੀ ਅੱਗੇ ਤੋਂ ਅਸੀਂ ਅਜਿਹੀ ਕੋਈ ਹਰਕਤ ਨਹੀਂ ਕਰਾਂਗੇ ਗੱਡੀ ਦਾ ਸ਼ਹਿਰ ਵਾਸੀਆਂ ਨੂੰ ਕੀ ਸ਼ਹਿਰ ਵਾਸੀਆਂ ਨੂੰ ਅਸੀਂ ਕਹਾਂਗੇ ਕਿ ਸਾਨੂੰ ਜੇਦੋਂ ਵੀ ਕੋਈ ਗੱਡੀ ਜਾਂ ਬਾਈਕ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਉਹ ਭਜਉਂਦੇ ਹੋਏ ਦਿਖਾਈ ਦਿੰਦੇ ਆ ਸ਼ਹਿਰ ਵਾਸੀਆਂ ਨੂੰ ਤੇ ਜਿੰਨੇ ਵੀ ਵਾਹਨ ਚਲਾਉਣ ਵਾਲੇ ਨੇ ਚਾਹੇ ਉਹ 2-ਵੀਲਰ ਆ 4-ਵੀਲਰ ਆ ਕਾਰਾਂ ਵਾਲੇ ਆ ਸਾਰਿਆਂ ਨੂੰ ਅਸੀਂ ਰਿਕਵੈਸਟ ਕਰਾਂਗੇ ਕਿ ਜਦੋਂ ਵੀ ਉਹਨਾਂ ਨੂੰ ਕੋਈ ਟ੍ਰੈਫਿਕ ਦੇ ਮੁਲਾਜ਼ਮ ਇਹ ਇਲਾਕੇ ਦੇ ਜਿੱਥੇ ਚੌਂਕ ਸ਼ਰੋਕਦੇ ਆ ਤੇ ਉੱਥੇ ਬਕਾਇਦਾ ਰੁਕਣਾ ਉਥੋਂ ਭਜਾ ਕੇ ਨਾ ਲੈ ਕੇ ਜਾਣ ਕਿਉਂਕਿ ਇਸ ਤਰ੍ਹਾਂ ਸ਼ੱਕ ਪੈਦਾ ਹੁੰਦਾ ਪਤਾ ਲੱਗਦਾ ਕਿ ਇਹ ਬੰਦਾ ਕਾਨੂੰਨ ਦੀ ਲੰਘਣਾ ਕਰ ਰਿਹਾ ਇਹਦੇ ਕੋਲ ਤਾਂ ਕਾਗਜਤ ਨਹੀਂ ਹੈ ਟ੍ਰੈਫਿਕ ਦੇ ਪ੍ਰਾਇਮਡ ਸੈਂਸ ਨਹੀਂ ਹੈ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ ਤੇ ਪੁਲਿਸ ਨੂੰ ਸਹਿਯੋਗ ਕਰਨ ਤਾਂ ਕਿ ਟ੍ਰੈਫਿਕ ਕਾਨੂੰਨ ਅਮਰ ਸਾਹਿਬ ਸ਼ਹਿਰ ਦੇ ਵਿੱਚ ਗੁਰੂ ਅਮਰਦਾਸ ਜੀ ਦੀ ਨਗਰੀ ਵਿੱਚ ਵਧੀਆ ਢੰਗ ਨਾਲ ਸਚਾਰੂ ਰੂਪ ਚ ਰੈਗੂਲੇਟ ਕੀਤਾ ਜਾ ਸਕੇ ਕਿ ਇਹ ਲੋਕਾਂ ਨੂੰ ਕੋਈ ਕਿਸ ਕਿਸਮ ਦੀ ਕੋਈ ਸਮੱਸਿਆ ਜਿਹੜੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਸਰ ਸਮਝਦੇ ਨੇ ਜਿਹੜਾ ਕੋ ਭਜਾਂਦਾ ਕੋਈ ਐਕਸੀਡੈਂਟ ਵੀ ਹੋ ਸਕਦਾ ਜੀ ਕਿਸੇ ਨੂੰ ਨੁਕਸਾਨ ਹੋ ਸਕਦਾ ਇਹ ਜਿਹੜੇ ਜਦੋਂ ਭਜਾ ਕੇ ਲੈ ਆਂਦੇ ਨੇ ਇਹ ਇੱਕਦਮ ਮੰਨੇ ਨੂੰ ਕਾਲੀ ਦੇ ਵਿੱਚ ਅੱਗੋਂ ਕੋ ਪਤਾ ਨਹੀਂ ਲੱਗਦਾ ਵੀ ਕੋਈ ਆਉਣਾ ਆ ਰਿਹਾ ਜਾਂ ਜਾ ਰਿਹਾ ਗਰਾਉਂਡ ਸਾਈਡ ਵੀ ਲੈ ਜਾਂਦੇ ਨੇ ਕਈ ਇਸ ਤਰ੍ਹਾਂ ਐਕਸੀਡੈਂਟ ਹੋ ਵੀ ਜਾਂਦੇ ਨੇ ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਆ ਤਾਂ ਇਹਨਾਂ ਨੂੰ ਬੁਲਾ ਕੇ ਜਿਹਨਾਂ ਨੂੰ ਆਨੰਦਾ ਕਟਿਆ ਗਿਆ ਟ੍ਰੇਸ ਕੀਤਾ ਗਿਆ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਥਾਰ ਗੱਡੀ ਤੇ ਸਟੰਡ ਕਰ ਰਹੇ ਉਹਦੇ ਵੀ ਕਾਰਵਾਈ ਹਾਂਜੀ ਉਹ ਤੇ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ ਥਾਰ ਗੱਡੀ ਦੀ ਜਿਹੜੀ ਆ ਉਹਦੀ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਆ ਉਹਨਾਂ ਨੂੰ ਵੀ ਟ੍ਰੇਸ ਕੀਤਾ ਗਿਆ ਆ